पूरा <laughs> ਮਨਜੀਤ ਸਿੰਘ ਸਾਹਿਬ ਜਿਹੜੇ ਵੀਡੀਓ ਤੱਕ ਕਰਤੀ। ਕੋਈ ਇਸ ਸਵੇਰੇ ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਚੁਲਾ ਟੈਕਸ ਨਹੀਂ ਦੇ ਰਹੇ ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ। ਔਰ ਵੀਡੀਓ ਮੈਡਮ ਨੇ ਟੈਲੀਫੋਨ ਸਾਰਿਆਂ ਨੂੰ ਕਿਤੇ ਕਿ ਆ ਕੇ ਆਪਣੇ ਚੁਲਾ ਟੈਕਸ ਦੀਆਂ ਪਰਚੀਆਂ ਇਕੱਠੀਆਂ ਜਾਂ। ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਕਰ ਦਿੱਤਾ ਜੀ। ਉਨੇ 4-5 ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਏ ਨਾ ਕਿ ਆਉ ਤੁਹਾਡੇ ਅਸੀਂ ਕਰੇ ਉਹਦੇ ਬਾਅਦ ਅਸੀਂ ਉੱਠ ਕੇ ਤੇ ਤੁਰ ਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾ ਕਰਦੀ ਤੇ ਉੱਤਰ ਆਏ ਉਹਨਾਂ ਨੇ ਮੇਰੇ ਖਿਆਲ ਜੇ ਸਾਹ ਤੇ ਮੈਂ ਖੜਾ ਇੱਥੇ ਕਿ ਮੈਂ ਪੁੱਛਿਆ ਸੀ ਬਾਹਰ ਜਾਣ ਲਈ ਉਹਨਾਂ ਨੇ ਆ ਕੇ ਗੁੰਡਾ ਕਰਦੀ ਦਾ ਨਾਟਕ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਆਂ ਔਰ ਇਹ ਜਿਹਨੇ ਧਿਆਰ ਪੰਚਾਇਤ ਸੈਕਟਰੀ ਤੁਸੀਂ ਹੁਣ ਪ੍ਰੈਸ ਵਾਲੇ ਉਹ ਜਾ ਕੇ ਅੰਦਰ ਵੇਖੋ ਕਿ ਪੰਚਾਇਤ ਸੈਕਟਰੀ ਕਿਤੇ ਬੈਠੇ ਨੇ ਤੇ ਜਾਂ ਕੋਈ ਟੈਕਸੀ ਦੀ ਪਰਚੀ ਕੱਟ ਰਹੇ ਨੇ ਤੇ ਜੇ ਇਹੋ ਜਿਹਾ ਕੋਜਾ ਮਜ਼ਾਕ ਹੀ ਆ ਤੇ ਮੇਰਾ ਖਿਆਲ ਹੈ ਕਿ ਇਲੈਕਸ਼ਨ ਕਰਨ ਦਾ ਜਾਂ ਕਰੋੜ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਅੱਜ ਹੁਣ ਤ੍ਰਿਪਤ ਬਾਜਵਾ ਜੀ ਨਾਲ ਗੱਲ ਹੋ ਰਹੀ ਸੀ ਬਟਾਲਾ ਫਾਡੇਗੜ ਚੂੜੀਆਂ ਤਾਰੀਵਾਲ ਖਾਲ ਲਾਲੀਆਪਾ ਖਲਾਨੌਰ ਡੇਰ ਬਾਬਾ ਨਾਨਕ ਗੁਰਦਾਸਪੁਰ ਦੀਨਾਨਗਰ ਕਾਨੂੰਨ ਇੱਕ ਥਾਂ ਤੇ 20 ਟੂਲਾ ਟੈਕਸ ਦੀਆਂ ਪਰਚੇ ਨਹੀਂ ਕੱਟੀਆਂ ਜਾ ਰਹੀਆਂ ਔਰ ਨਾ ਹੀ ਕਿਤੇ ਪੇਪਰ ਲੈਂਡ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉੱਥੇ ਕੀ ਕਿਤੇ ਜਨਨ ਕਿ ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ ਐਸ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ ਯਾਰ ਅਜੇ ਤਾਂ 7 ਤਰੀਕ ਨੂੰ ਫੈਸਲਾ ਹੋਣਾ ਜਿਸ ਦਿਨ ਨਾਮੀਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਵੇਖਿਆ ਉੱਥੇ ਇੱਕ ਪਿੰਡ ਆ ਸਮਰਾਜ 2 ਸਮਰਾਜ 2 ਦੇ ਵਿੱਚ ਤੁਹਾਡੇ ਸਾਹਮਣੇ ਉੱਥੇ ਉਹ ਬੰਦੇ ਨੇ ਲੱਡੂ ਵੰਡ ਦੇ ਉੱਤੇ ਤੇ ਕਾਲੋ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਦਾ ਇਹਨੂੰ ਅਸੀਂ ਮੰਨਦੇ ਹੀ ਨਹੀਂ ਤੋ ਇਹ ਜਿਹੜੀ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਕਾਣ ਕੀਤਾ ਜਾ ਰਿਹਾ ਜਿਹੜੀ ਸਾਡੀ ਡੈਮੋਕਰੈਟਿਕ ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾਂਦਾ ਪੰਜ ਪਰਮੇਸ਼ਰ ਜਿਹਨੂੰ ਕਿਹਾ ਗਿਆ ਹੀ ਉਹਦੀ ਤੋਹਫੀਨ ਆ ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ ਜਿਹੜੇ ਹਸਪੀਟਲ ਚਾਏ ਸੀ ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨ ਜਾਰੀ ਕਰ ਤਾਂ ਕਿ ਫੇਰ ਤੇ ਇਲੈਕਸ਼ਨਾਂ ਪੰਜਾਬ ਚ ਹੋ ਸਕਣ ਸਰ ਪ੍ਰਦਰਸ਼ਨ ਜਿਹੜਾ ਕਰੋ ਤੱਕ ਜਾਰੀ ਰਹੇਗੀ ਕਿਹੜੀ ਫੇਰ ਤੇ ਬੈਠੇ ਆ ਹੁਣ ਕਿਤੇ ਇੱਥੇ ਦਰੀਆ ਤੁਰਿਆ ਲਿਆ ਕੇ ਤੇ ਭਵਾਂਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਕਰਾ ਕੇ ਨਾ ਉਹ ਜਿਹੜੇ ਸ਼ਰੂਪੇ ਪਾਏਗੇ ਉਹ ਅਧਿਕਾਰੀ ਫੇਰ ਦਸਤਰੀ ਲਾ ਦੇਗੇ ਉਹਨੂੰ ਜਿਹੜਾ ਪਾਬਾ ਆ ਗਿਆ ਦਫ਼ਤਰ ਦੇ ਵਿੱਚ ਉਹਨੂੰ ਕੀਤੀ ਉਹ ਅਧਿਕਾਰੀ ਵੀ ਇੱਥੇ ਜ਼ਿੰਦਗੀ ਨਾਲ ਜਾਂਦੇਗੇ ਨਹੀਂ ਅਧਿਕਾਰੀ ਕਿਹੜੇ ਜਿਨ੍ਹਾਂ ਨੂੰ ਸਪੈਕਟਰ ਕਲੀਅਰ ਕੀਤਾ ਗਿਆ ਨਹੀਂ ਤੇ ਡਿਕਲੇਅਰ ਇਹ ਨਾ ਕਰ ਦਿੱਤਾ ਇਹਦਾ ਮਤਲਬ ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਤੇ ਡਿਕਲੇਅਰ ਹੋ ਸਕਦਾ 7 ਤਰੀਕ ਤੋਂ ਪਹਿਲਾਂ